ਪਾਣੀ ਸਿਰਫ ਆਪਦੇ ਪਿੰਡਾਂ اور ਸਾਡੇ ਦੋ ਪਿੰਡਾਂ ਮਕੋੜਾ ਤੇ ਚੱਕਰਾਂਸਾ ਹੈ। ਪਾਰ ਦੇ ਸੱਤ ਪਿੰਡ ਹੈ ਲਗਭਗ। ਹਾਂਜੀ ਪਾਰ ਦਾ ਇਸ ਟਾਈਮ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਹੈ ਗੱਲ ਨਹੀਂ। ਸਾਰੇ ਲਗਭਗ ਪਾਰ ਦੇ ਸੱਤ ਪਿੰਡ ਡੁੱਬੇ ਹੋਏ ਐ। ਠੀਕ ਹੈ ਜੀ ਤੇ ਮਕੋੜਾ ਪਿੰਡ ਵੀ ਜਿਹੜਾ ਹੈ ਪਾਣੀ ਦੇ ਆਸ-ਪਾਸੇ ਸਾਰਾ ਭਰ ਗਿਆ। ਸਰ ਉਸਾਸਨ ਜੀ ਕੋਈ ਕਹਿੰਦੇ ਆ ਕਿ ਤੁਸੀਂ ਅਸੀਂ ਆਉਂ ਕਰਤਾ ਜਾਉਂਗਾ ਤਾਂ ਕੁਝ ਨਹੀਂ ਹੋਇਆ ਸੀ ਨਾ ਕਿਸੇ ਨੂੰ ਕੋਈ ਨਾ ਕੋ ਸੇਫਟੀ ਜੈਕਟਾ ਕੁਝ ਨਹੀਂ ਹੈਗਾ ਤੇ ਤੁਸੀਂ ਜਾ ਵੀ ਸਰ ਲੱਗਫੜ ਪਾਰ ਦੇ ਸੱਤ ਪਿੰਡ ਡੁੱਬੇ ਹੋਏ ਆ ਠੀਕ ਹੈ ਜੀ ਤੇ ਮਕੋੜਾ ਪਿੰਡ ਵੀ ਜਿਹੜਾ ਆ ਪਾਣੀ ਦੇ ਆਸੇ ਪਾਸੇ ਸਾਰਾ ਪਾਣੀ ਹੋ ਗਿਆ ਮੁਸ਼ਕਲਾਂ ਆਈਆਂ ਸਰ ਫਸਲਾਂ ਖਰਾਬ ਹੋ ਜਾਣੀਆਂ ਪਿੰਡ ਸਾਡਾ ਦੋ ਪਿੰਡਾਂ ਦੇ ਪਾਣੀ ਆ ਚੱਕ ਮਕੋੜੇ ਸਾਡੇ ਪੂਰ ਫੁੱਲ ਪਾਣੀ ਆ ਜੀ ਠੀਕ ਆ ਜੀ ਇੱਥੇ ਪ੍ਰਸ਼ਾਸਨ ਦੀ ਕੋਈ ਕਹਿੰਦੇ ਆ ਕਿ ਇੱਥੇ ਅਸੀਂ ਆਉਂ ਕਰਤਾ ਜਾਉਂਗਾ ਤਾਂ ਕੁਝ ਨਹੀਂ ਹੋਏਗਾ ਇੱਥੇ ਨਾ ਕਿਸੇ ਨੂੰ ਕੋਈ ਨਾ ਕੋਈ ਸੇਫਟੀ ਜੈਗ ਤਾਂ ਕੁਝ ਨਹੀਂ ਹੈਗਾ ਇੱਥੇ ਤੁਸੀਂ ਜਾ ਕੇ ਦੇਖੋ ਜੇ ਸੁਲਾਹ ਦੇਖੋ ਸਰ ਗੁਜਰਤੋਂ ਸਾਰੇ ਉੱਠ ਕੇ ਪਿੱਛੇ ਚੱਲ ਗਏ ਜੀ ਕੋਈ ਸਾਡੇ ਪਿੰਡ ਦਾ ਇਸ ਹਸਾਬ ਨਹੀਂ ਦੇਖੋ ਪਾਣੀ ਬੇਸਹਾਬਾ ਪਾਣੀ ਆ ਰਿਹਾ ਸਾਡੇ ਪਿੰਡ ਵਿੱਚ ਪਾਣੀ ਵੜਨ ਵਾਲੇ ਠੀਕ ਆ ਜੀ ਪਿੰਡ ਵਿੱਚ ਪਾਣੀ ਵੜ ਗਿਆ ਪਿੰਡ ਸਾਤ ਪਿੰਡਾਂ ਆ ਜੀ ਪਾ ਪਾਰ ਉਹਦਾ ਬਹੁਤ ਬੁਰਾ ਹਾਲ ਅੱਥੇ ਸਾਡੇ ਬਜ਼ੁਰਗ ਖੜੇ ਉਹ ਬਜਾਰ ਰੋਟੀ ਵੀ ਖਾ ਜਾਂਦੇ ਨੇ ਨਹੀਂ ਖਾ ਦੋ ਉਦਾਂ ਵੀ ਪਤਾ ਨਹੀਂ ਉਹਦਾ ਠੀਕ ਹੈ ਇਹ ਸਹਾਤਾਡ ਟੰਡਾ ਨੇ ਕਿੰਨੇ ਕਿੱਡਾ ਪਾਣੀ ਕੋਲ ਟੰਡਾ ਪਿੰਡਾਂ 'ਚ ਸੱਤ ਪਿੰਡ ਪਾਰ ਆ ਦੋ ਕੋ ਪਿੰਡ ਤੇ ਰਾਤ ਬਾਕੀ ਦੇ ਟਾਂਡਾ ਟਾਂਡਾ ਕੰਨ ਆ ਸਾਰੇ ਤਕਰੀਬਨ ਸਾਰੇ ਡੁੱਬੇ ਡੁੱਬੇ ਵੇ ਪਾਣੀ ਨਾਲ ਜੀ ਤੁੰਦ ਸਹੀ ਸਰਪੰਨ ਸਾਹਿਬ ਨੇ ਮੇਨ ਤੇ ਉਹਦਾ ਇਹ ਫਸਲ ਦੀ ਖਰਾਬੀ ਹੈ ਜੀ ਇਹਦੇ ਨਾਲ ਪਾਣੀ ਵੰਡਣ ਕਰਕੇ ਕਿੰਨੇ ਪਣਾ ਪਾਣੀ ਆ ਪਾਣੀ ਸਰਪਾ ਆਪ ਦੇ ਪਿੰਡ ਔਰ ਸਾਡੇ ਦੋ ਪਿੰਡ ਆ ਮਕੋੜਾ ਔਰ ਚੱਕਰਾਂਮ ਸਹਾਏ ਪਰ ਪਾਰ ਦੇ ਸੱਤ ਪਿੰਡ ਆ ਲਗਭਗ ਹਾਂਜੀ ਪਾਰ ਦਾ ਇਸ ਟਾਈਮ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਕੱਲ ਦਾ ਹੀ ਕੱਲ ਸਵੇਰ ਤੋਂ ਹੀ ਇਸ ਟਾਈਮ ਕੋਈ ਵੀ ਮਤਲਬ ਉਧਰ ਆਵਾਜਾਈ ਦਾ ਸਾਧਨ ਨਹੀਂ ਹੈਗਾ ਨਾ ਹੀ ਉਧਰ ਆ ਸਕਦੇ ਨਾ ਇਧਰੋਂ ਕੋਈ ਜਾ ਸਕਦਾ ਬਿਲਕੁਲ ਜ ਬਹੁਤ ਬੁਰਾ ਹਾਲ ਹੈ ਬਹੁਤ ਬੁਰਾ ਸਰ ਚੱਕ ਦੇ ਕੱਲ੍ਹ ਦਾ ਪਾਣੀ ਚਲੇ ਗਦਾ ਚੱਕ ਦੇ ਚੋਕੇ ਪਾਣੀ ਹੈ ਕੱਲ੍ਹ ਤੇ ਬਾਤ ਇਹ ਹੈ ਕਿ ਡੰਗਰਾਂ ਦਾ ਮਾੜਾ ਹਾਲਾ ਥੋੜਾ ਬਹੁਤਾ ਫਸਲਾਂ ਦਾ ਠੀਕ ਹੈ ਨਾ ਪੱਠੇ ਬੁੜੇ ਡੋਕ ਚੁੱਕੇ ਲੋਕਾਂ ਦੇ ਸਾਰੇ ਤੇ ਕੰਡੀ ਇਹ ਤਾਂ ਡਰ ਦਾ ਮੋਲੀ ਬਣਿਆ ਸਾਰਿਆਂ ਦਾ ਤੇ ਬਾਕੀ ਠੀਕ ਹੈ ਪ੍ਰਸ਼ਾਸਨ ਨਾਲ ਹੀ ਆਡੇ ਸਾਰੇ ਪੁਲਿਸ ਵਿਭਾਗ ਮੇ ਵੀ ਆ ਰਿਹਾ ਬਾਰ-ਬਾਰ ਤੇ ਸਿਵਲ ਵਿਭਾਗ ਪਟਵਾਰੀ ਸਾਹਿਬ ਸਾਰੇ ਹੁਣ ਵੀ ਆਏ ਜਾ ਪਟਵਾਰੀ ਸਾਹਿਬ ਜੀ ਨਾਮ ਮੇਰਾ ਨਮਨ 70 ਸਿੰਘ ਆ ਜੀ ਪਟਵਾਰੀ ਸਾਹਿਬ ਕਿੱਥੇ ਨੇ ਅੱਥੀ ਨੇ ਪ੍ਰਸ਼ਾਸਨ ਕੋਲ ਹੀ ਆਡੇ ਨਾਲ ਹੀ ਹਾਂ ਜੀ ਓਏ ਅਸੀਂ ਤਾਂ ਆ ਗਏ ਅੰਦਰ ਤੇ ਹੁਣ ਨਹੀਂ ਜਾ ਸਕਦੇ ਕੀ ਕਰਨਾ ਪਰਸੋਂ ਦੱਸਦੇ ਹੁਣ ਸੋ ਕੀ ਕਰਨਾ ਨਹੀਂ ਕਿੱਥੇ ਪੰਦੀਗੜ੍ਹ ਘਰ ਬਣਾਇਆ ਸੀ ਉਦੋਂ ਅੱਛਾ ਹੁਣ ਫਿਰ ਘਰ ਇੱਥੇ ਰਹਿਣ ਲੱਗ ਪੇ ਫਿਰ ਕੀ ਕਰਨਾ ਠੀਕ ਹੈ ਅੱਧਰ ਆਏ ਅੱਧਰ ਢਕੋਗੇ ਬੱਜੇ ਭਰਾ ਮਰੇਦਰ ਵੀ ਮੈਨੂੰ ਉਧਰ ਵੀ ਆ ਮਾੜਾ ਮੋਢਾ ਪ੍ਰੀਤ ਸਿੰਘ ਮੇਰਾ ਨਾਮ ਪੈਨੇ ਮਕੋੜਾ ਮੇਰਾ ਇਹ ਦੋ ਪਿੰਡ ਸਾਡੇ ਜਿਹੜੇ ਮੋਢੇ ਪਾਣੀ ਦੇ ਵਿੱਚ ਹਲੇ ਨਿਪੇੜ ਲੇਦੇ ਪਾਣੀ ਦੀ ਬਾਕੀ ਇਹ ਕਾਨਾ ਟਾਂਡਾ ਉਹ ਗਰਾ ਇਹ ਸਾਰੇ ਪਿੰਡਾਂ ਦੇ ਪਾਣੀ ਖੜਨਦੇ ਆ ਪਾਣੀ ਉੱਧਰ ਦੇਖਿਆ ਹੋਇਆ ਹੈ ਪਰਲੇ ਪਿੰਡ ਨੇ ਉਹਨਾਂ ਦਾ ਵੀ ਮੋਢਾ ਵਿਚਾਰਾਂ ਦਾ ਬੁਰਾ ਹਾਲ ਆ ਉਹਦੇ ਘਰਾਂ ਘਰਾਂ ਚ ਪਾਣੀ ਖੜਨਦੇ ਆ ਸਾਰੇ